ਘਰ ਵਿੱਚ ਵੜ ਗਿਆ ਸੱਪ, ਛੋਟੀ ਜਿਹੀ ਕੁੜੀ ਨੇ ਬਚਾਈ ਸਾਰੇ ਟੱਬਰ ਦੀ ਜਾਨ। ਅਕਸਰ ਹੀ ਮੀਂਹਾਂ ਦੇ ਮੌਸਮ ਵਿੱਚ ਸੱਪ ਘਰਾਂ ਵੱਲ ਆਉਂਦੇ ਨੇ, ਪਰ ਹੁਣ ਇੱਕ ਕੁੜੀ ਨੇ ਸੱਪ ਤੋਂ ਬਚਾਇਆ ਆਪਣਾ ਪਰਿਵਾਰ। ਵੀਡੀਓ ਹੋਈ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਨਿੱਕੀ ਜਿਹੀ ਕੁੜੀ ਸੱਪ ਨੂੰ ਪੂਛ ਤੋਂ ਫੜ ਕੇ ਖਿੱਚ ਰਹੀ ਏ ਅਤੇ ਆਪਣੀ ਮਾਂ ਨੂੰ ਆਵਾਜ਼ਾਂ ਮਾਰ ਰਹੀ ਹੈ ਕਿ ਮੰਮੀ, ਘਰ ਵਿੱਚ ਸੱਪ ਆ ਗਿਆ।
घर में सांप घुस गया। अम्मी।
ਦਰਅਸਲ ਇਹ ਛੋਟੀ ਜਿਹੀ ਬੱਚੀ ਮੰਜੇ ਤੇ ਬੈਠੀ ਪੜ੍ਹ ਰਹੀ ਸੀ ਅਤੇ ਅਚਾਨਕ ਹੀ ਘਰ ਦੇ ਅੰਦਰ ਇੱਕ ਸੱਪ ਆ ਜਾਂਦਾ ਏ, ਜਿਸ ਨੂੰ ਇਹ ਕੁੜੀ ਦੇਖ ਲੈਂਦੀ ਹੈ ਅਤੇ ਪਹਿਲਾਂ ਤਾਂ ਉਹ ਆਪਣੀ ਮਾਂ ਨੂੰ ਬੈੱਡਾਂ ਤੇ ਬੈਠੀ ਆਵਾਜ਼ਾਂ ਮਾਰਦੀ ਹੈ ਕਿ ਮੰਮੀ, ਘਰ ਵਿੱਚ ਸੱਪ ਆ ਗਿਆ, ਪਰ ਜਦੋਂ ਉਸ ਦੀ ਕੋਈ ਵੀ ਨਹੀਂ ਸੁਣਦਾ ਤਾਂ ਉਹ ਬਿਨਾਂ ਡਰੇ ਜਾਂਦੀ ਹੈ ਅਤੇ ਸੱਪ ਨੂੰ ਪੂਛ ਤੋਂ ਫੜ ਕੇ ਖਿੱਚਣ ਲੱਗ ਜਾਂਦੀ ਏ। ਪਰ ਇਸ ਕੁੜੀ ਦੀ ਮਾਂ ਉਦੋਂ ਆਉਂਦੀ ਹੈ ਜਦੋਂ ਇਹ ਛੋਟੀ ਜਿਹੀ ਕੁੜੀ ਸੱਪ ਨੂੰ ਫੜ ਕੇ ਖਿੱਚ ਕੇ ਘਰ ਤੋਂ ਬਾਹਰ ਸੁੱਟ ਦਿੰਦੀ ਏ। ਸੋ ਇਸ ਛੋਟੀ ਜਿਹੀ ਕੁੜੀ ਨੇ ਬੜੀ ਹੀ ਬਹਾਦਰੀ ਨਾਲ ਸੱਪ ਨੂੰ ਫੜ ਕੇ ਬਾਹਰ ਸੁੱਟ ਦਿੱਤਾ ਅਤੇ ਪਰਮਾਤਮਾ ਦੀ ਵੀ ਮਿਹਰ ਰਹੀ ਕਿ ਇਹ ਬੱਚੀ ਡੰਗ ਤੋਂ ਬਚ ਗਈ। ਸੋ ਜਦੋਂ ਕਦੇ ਵੀ ਤੁਹਾਡਾ ਬੱਚਾ ਤੁਹਾਨੂੰ ਆਵਾਜ਼ ਮਾਰੇ ਤਾਂ ਸਾਰੇ ਕੰਮ ਛੱਡ ਕੇ ਇੱਕ ਵਾਰ ਉਸ ਨੂੰ ਜਾ ਕੇ ਜ਼ਰੂਰ ਦੇਖੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।